ਵਕਤਾਂ ਦਾ ਬਾਣੀਆਂ ਏ ਲੋਭੀ।
ਜੀ ਸਰ।
Thank you ਵੀਰੇ।
ਦੀਦੀ।
ਬਸ ਬਸ, ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ।
ਨਵੂ, ਖਾਓ ਪੁੱਤ, ਤੇ ਫਿਰ ਸਮਾਨ ਬੰਨੀਏ ਤੇ ਆਪਾਂ ਥੱਲੇ ਨੂੰ ਚੱਲੀਏ। ਛਕੋ ਪ੍ਰਸ਼ਾਦੇ। ਅੱਜ ਦੀ ਘੜੀ ਗਰਮੀ ਦੀਆਂ ਛੁੱਟੀਆਂ 'ਚ ਸਾਰੇ ਪਰਿਵਾਰਾਂ ਨਾਲ ਬਾਹਰ ਘੁੰਮਣਾ ਜਾਣਾ ਚਾਹੁੰਦੇ ਆ ਪਹਾੜਾਂ ਵੱਲ। ਪੰਜਾਬ ਦੇ ਵਿੱਚ ਟੈਂਪਰੇਚਰ ਪੰਤਾਲੀ ਛਿਆਲੀ ਦਾ ਗੇੜਾ ਤੇ ਹਰੇਕ ਚਾਹੁੰਦਾ ਵੀ ਥੋੜ੍ਹਾ ਮੋਟਾ ਪਹਾੜਾਂ 'ਚ ਜਾਇਆ ਜਾਵੇ ਤੇ ਜਾਣਾ ਵੀ ਹਰੇਕ ਚਾਹੁੰਦਾ। ਤਾਂ ਕਰਕੇ ਆਪਾਂ ਵੇਖਦੇ ਹਾਂ ਵੀ ਦਿੱਲੀ ਵੱਲੋਂ ਸਾਰੇ ਜਿਹੜੇ ਮੈਦਾਨੀ ਇਲਾਕੇ ਜਿੱਥੇ ਕਿਤੇ ਸਾਰੇ ਪਹਾੜਾਂ ਵੱਲੋਂ ਆਉਂਦੇ ਆ ਤੇ ਚਾਹੁੰਦਾ ਵੀ ਅਗਲਾ ਹਰੇਕ ਆ ਵੀ ਭੀੜ ਘੱਟ ਘੱਟ ਹੋਵੇ ਜਿੱਥੇ ਜਾਣਾ, ਕਿਉਂਕਿ ਮਨਾਲੀ, ਸ਼ਿਮਲਾ, ਡਲਹੌਜੀ, ਮਕਲੋੜਗੰਜ ਹਰੇਕ ਜਗ੍ਹਾ 'ਤੇ ਪੂਰੀ ਭੀੜ ਆ। ਤੇ ਅਸੀਂ ਜਿਹੜੀ ਜਗ੍ਹਾ 'ਤੇ ਟਰੈਕ ਕੀਤਾ ਪਰਿਵਾਰ ਨਾਲ, ਦੋ ਦਿਨ ਅਸੀਂ ਇੱਥੇ ਕੈਂਪਿੰਗ ਸਾਈਟ ਕੈਂਪਿੰਗ ਕੀਤੀ ਆ। ਮਨਾਲੀ ਤੋਂ ਦੂਰ ਆ। ਜਦੋਂ ਆਪਾਂ ਚੰਡੀਗੜ੍ਹ ਤੋਂ ਮਨਾਲੀ ਨੂੰ ਆਉਣੇ ਆ ਤਾਂ ਪਤਲੀ ਕੁਲ ਨਾਂ ਦੀ ਜਗ੍ਹਾ ਤੋਂ ਨਗਰ ਆਉਂਦਾ। ਪਤਲੀ ਕੁਲ ਉਹ ਤੋਂ ਐਨ ਐਚ ਛੱਡ ਦੇਣਾ, ਪਤਲੀ ਕੁਲ ਤੋਂ ਫਿਰ ਨਗਰ, ਨਗਰ ਤੋਂ ਉੱਤੇ ਪਿੰਡ ਆ ਪੁੱਲਗ, ਪੁੱਲਗ ਪਿੰਡ ਬਾਈ ਹੋਣਾ ਦਾ, ਬਾਈ ਮਿਹਰ ਚੰਦ ਹੋਣਾ ਦਾ। ਤੇ ਅਸੀਂ ਰਾਤ ਆ ਕੇ ਇਹਨਾਂ ਕੋਲੇ ਰਹੇ ਸੀ ਤੇ ਇਹਨਾਂ ਨੇ ਸਾਨੂੰ ਇਹ ਟਰੈਕ ਕਰਵਾਇਆ ਤੇ ਸਾਡਾ ਦੂਜਾ ਤਜਰਬਾ ਇਹਨਾਂ ਨਾਲ ਟਰੈਕਿੰਗ ਦਾ। ਪਹਿਲਾ ਵੱਡਾ ਪਾਸ ਅਸੀਂ ਟਰੈਕ ਕੀਤਾ ਸੀ ਪਿੰਨ ਪਾਰਵਤੀ ਪਾਸ। Chandarkhani trek, ਇੱਥੇ ਇੰਟਰਨੈਟ ਸਾਰੇ ਟਰੈਕ ਤੇ ਮਿਲਦਾ। ਧੁਰੋਂ ਧੁਰ ਸਾਫ਼ ਪਾਣੀ, ਖੁੱਲ੍ਹਾ ਡੁੱਲਾ ਮਾਹੌਲ, ਸਾਫ਼ ਵਾਤਾਵਰਨ ਤੇ ਕੈਂਪਿੰਗ, ਕੁਕਿੰਗ, ਸਾਰਾ ਸਾਜੋ ਸਮਾਨ ਬਾਈ ਹੋਣਾ ਦੇ ਘਰੋਂ ਚੱਕ ਲਿਆਂਦਾ ਸੀਗਾ ਨਾਲ ਅਸੀਂ ਤੇ ਇੱਥੇ ਆਪਦਾ ਵਧੀਆ ਮਾਹੌਲ ਬਣਦਾ। ਤੁਸੀਂ ਕਿਸੇ ਨੇ ਵੀ ਇਹ ਟਰੈਕ ਕਰਨਾ ਹੋਵੇ ਪਰਿਵਾਰ ਨਾਲ, ਹਰੇਕ ਇਹੀ ਸਾਨੂੰ ਪੁੱਛਦਾ ਹੁੰਦਾ ਮੈਸੇਜ ਕਰਕੇ, ਬਈ ਯਾਰ ਕੋਈ ਸ਼ਾਂਤ ਜਿਹੀ ਜਗ੍ਹਾ ਜਿੱਥੇ ਭੀੜ ਨਾ ਹੋਵੇ, ਤਾਂ ਤੁਸੀਂ ਇਹ ਟਰੈਕ ਕਰਨ ਲਈ ਇੱਥੇ ਆ ਸਕਦੇ ਹੋ ਬਾਈ ਮਿਹਰ ਚੰਦ ਹੋਣਾ ਕੋਲੇ। ਤੇ ਇਹਨਾਂ ਦਾ ਕਾਰਡ ਮੇਰੀ ਜੇਬ 'ਚ ਆ, ਆ ਇਹਦਾ ਸਕਰੀਨਸ਼ਾਟ ਲੈ ਲਿਓ, ਆ ਇਹਨਾਂ ਦਾ ਨੰਬਰ ਆ ਤੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਹਾਂ ਸੀ ਕੋਈ ਵੀ ਟਰੈਕ ਕਰਨਾ ਹੋਵੇ ਮਨਾਲੀ ਦੇ ਨੇੜੇ ਤੇੜੇ, ਹਮਟਾ ਪਾਸ, ਇੱਕ ਕਿਆ ਦੇਵਰੋਪਾ ਕਿਆ ਬੋਲਦੇ ਹਾਂ, ਉਹ ਕਈ ਟਰੈਕ ਨੇ, ਕੋਈ ਕੋਈ ਵੀ ਟਰੈਕ ਕਰ ਸਕਦੇ ਹੋ। ਬਾਈ ਮਿਹਰ ਚੰਦ ਹੋਣੀ ਇਹਨਾਂ ਦਾ ਨਾਮ ਤੇ ਨਾਲ ਵੀਰ ਹੀਰਾ ਲਾਲ। ਆਜੋ ਪੁੱਤ, ਹੁਣ ਅਸੀਂ ਇਹ ਨਿਬੇੜ ਲਿਆ ਤੇ ਹੁਣ ਥੱਲੇ ਨੂੰ ਚੱਲਦੇ ਹਾਂ ਪਿੰਡ ਪੁਲਗ ਵੱਲ। ਤੇ ਇੱਕ ਵਾਰੀ ਜਾਂਦੇ ਜਾਂਦੇ ਇਹਨਾਂ ਉੱਚੇ ਪਹਾੜਾਂ ਨੂੰ ਦੇਖ ਲਈਏ। ਆ ਇਹੋ ਜਿਹਾ ਮਾਹੌਲ ਹੈ ਇੱਥੋਂ ਦਾ, ਜਿਹੜੀ ਜਗ੍ਹਾ ਦੀ ਆਪਾਂ ਗੱਲ ਕਰਦੇ ਹਾਂ ਵੀ ਜਿੱਥੇ ਤੁਸੀਂ ਦੋ ਦਿਨ ਪਰਿਵਾਰ ਨਾਲ ਗੁਜ਼ਾਰ ਸਕਦੇ ਹੋ। ਜਗ੍ਹਾ ਬਹੁਤ ਸ਼ਾਨਦਾਰ ਹੈ ਇਹ, ਤਾਂ ਹੀ ਅਸੀਂ ਇਹਨੂੰ ਤੁਹਾਨੂੰ ਸਲਾਹ ਦਿੰਦੇ ਹਾਂ ਜਿਹੜੇ ਆਪਾਂ ਨੂੰ ਦੇਖਦੇ ਆ ਕਿ ਤੁਸੀਂ ਇਹ ਜਗ੍ਹਾ ਤੇ ਆ ਕੇ ਰਹਿ ਸਕਦੇ ਹੋ। ਸਾਰੇ ਕਾਸੇ ਤੋਂ ਦੂਰ ਆ, ਸ਼ੋਰ ਤੋਂ ਦੂਰ, ਪ੍ਰਦੂਸ਼ਣਾਂ ਤੋਂ ਦੂਰ, ਕੁਦਰਤ ਦੀ ਬੁੱਕਲ ਦੇ ਵਿੱਚ ਦੋ ਰਾਤਾਂ ਤੁਸੀਂ ਇੱਥੇ ਗੁਜ਼ਾਰੋ ਪਰਿਵਾਰ ਨਾਲ, ਟਰੈਕ ਕਰੋ ਚੰਦਰਖਾਨੀ ਪਾਸ ਦਾ।
ਇਕੂ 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 ਇਕੂ। ਤੇ ਜਿਹੜੇ ਮਿੱਤਰ ਬੇਲੀ ਮਨਾਲੀ ਘੁੰਮਣ ਆਉਂਦੇ ਆ, ਮਨਾਲੀ ਵੀ ਘੁੰਮਣ ਵਾਲੀ ਜਗ੍ਹਾ। ਕਈ ਪਰਿਵਾਰ ਹੁੰਦੇ ਆ ਜਿਨ੍ਹਾਂ ਨੇ ਸ਼ਹਿਰ ਮਨਾਲੀ ਨਹੀਂ ਦੇਖਿਆ ਹੁੰਦਾ, ਉਹ ਵੀ ਮਨਾਲੀ ਆਓ, ਮਨਾਲੀ ਵੀ ਦੇਖੋ। ਤੇ ਮਨਾਲੀ ਦੇ ਨੇੜੇ ਨੇੜੇ ਬਹੁਤ ਸਾਰੇ ਟਰੈਕ ਵੀ ਹੈਗੇ ਆ। ਉਹਨਾਂ ਚੋਂ ਨਿੱਕਾ ਜਿਹਾ ਟਰੈਕ ਆ ਭ੍ਰਿਗੂ ਲੇਕ ਟਰੈਕ, ਤੇ ਹੋਰ ਬਿਆਸ ਕੁੰਡ ਟਰੈਕ ਆ ਜਿੱਥੋਂ ਬਿਆਸ ਦਰਿਆ ਸ਼ੁਰੂ ਹੁੰਦਾ, ਉਹ ਟਰੈਕ ਹੋ ਗਿਆ। ਤੇ ਹਮਟਾ ਪਾਸ ਟਰੈਕ ਹੈਗਾ ਤਿੰਨ ਚਾਰ ਦਿਨਾਂ ਦਾ। ਜੇ ਤੁਸੀਂ ਪਹਿਲਾਂ ਕੋਈ ਤਜਰਬਾ ਹੈਗਾ ਟਰੈਕਾਂ ਦਾ ਇੱਕ ਦੋ ਤੋਂ, ਹਮਟਾ ਪਾਸ ਵੀ ਕਰ ਸਕਦੇ ਹੋ। ਇਦੋਂ ਬਿਨਾਂ ਆਹ ਚੰਦਰਖਾਨੀ ਜਿਹੜਾ ਅਸੀਂ ਕਰਕੇ ਹਟੇ ਆ, ਤੇ ਜਿਹੜੇ ਉਹ ਸਾਹਮਣੇ ਪਹਾੜ ਨੇ, ਇਹਨਾਂ ਪਹਾੜਾਂ ਤੇ ਇੱਕ ਰਾਣੀ ਸੂਈ ਟਰੈਕ ਵੀ ਹੁੰਦਾ, ਉਧਰ ਵੀ ਇੱਕ ਝੀਲ ਹੈਗੀ ਆ।
ਬਾਪੂ, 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 ਇੱਕ ਵੀ ਹੁੰਦੇ ਇੱਥੇ।
ਤੇ ਹਿਮਾਚਲ ਪ੍ਰਦੇਸ਼, ਇੱਕ ਮਿੰਟ ਇਹਦੀ ਗੱਲ ਸੁਣ ਲਈਏ ਪਹਿਲਾਂ। ਹਾਂਜੀ ਬੋਲੋ ਜੀ।
ਇੱਥੇ ਐਕੋ ਵੀ ਹੁੰਦੇ ਆ, ਐਕੋ।
ਇੱਕੋ ਤਾਂ ਹਾਂ ਪਹਿਲੇ ਤੈਨੂੰ ਦੱਸਤਾ ਸੀਗਾ, ਇੱਕੋ ਤਾਂ ਹੁੰਦੀ ਆ ਵੀ ਜਦੋਂ ਆਪਾਂ ਆਵਾਜ਼ ਮਾਰਦੇ ਆ ਉੱਚੀ ਦੇ ਨੇ ਬੋਲਦੇ ਆ ਤੇ ਇਹਨਾਂ ਪਹਾੜਾਂ 'ਚ ਆਪਣੀ ਗੂੰਜ ਹੀ ਸੁਣਦੀ ਆ।
ਇਹ ਬੋਲਾ।
ਹਾਂ ਬੋਲ, ਇੱਕੋ ਬੋਲਦੇ ਨਹੀਂ।
ਬੋਲਾ। ਉਹ ਐਕੋ।
ਹਿਮਾਚਲ ਪ੍ਰਦੇਸ਼ ਦਾ ਇੱਕ ਬਹੁਤ ਵੱਡਾ ਟਰੈਕ ਆ, ਬੜਾ ਬੰਗਾਲ ਟਰੈਕ। ਉਹਦੇ ਵਿੱਚ ਦੋ ਤਿੰਨ ਪਾਸ ਪੈਂਦੇ ਨੇ ਵੱਡੇ ਉੱਚੇ, ਤੇ ਉਹ ਟਰੈਕ ਕੋਈ ਕੰਪਨੀਆਂ ਮੇਰੇ ਖਿਆਲ 'ਚ ਨਹੀਂ ਕਰਵਾਉਂਦੀਆਂ। ਤੇ ਆਉਂਦੇ ਸਤੰਬਰ ਦੇ ਵਿੱਚ ਉਹ ਟਰੈਕ ਕਰਾਂਗੇ, ਉਹ ਵੀ ਇਹਨਾਂ ਪਹਾੜਾਂ ਤੋਂ ਹੀ ਸ਼ੁਰੂ ਹੁੰਦਾ, ਬੜਾ ਬੰਗਾਲ। ਇਹ ਟਰੈਕ ਤੇ ਚੜ੍ਹਨ ਵਾਲੇ ਅਸੀਂ ਪਿੰਡ ਪੁਲਗ ਤੋਂ ਸ਼ੁਰੂ ਕੀਤਾ ਸੀ ਤੇ ਪਿੰਡ ਪੁਲਗ ਤੋਂ ਨਇਆ ਟਾਪਰੂ ਨਾਂ ਦੀ ਜਗ੍ਹਾ ਤੇ ਆਏ ਸੀ, ਜਿੱਥੇ ਦੋ ਰਾਤਾਂ ਟੈਂਟ ਲਾਇਆ ਸੀਗਾ ਆਪਦਾ। ਤੇ ਹੁਣ ਜਾਂਦੇ ਵਾਰੀ ਅਸੀਂ ਪਿੰਡ ਰੁਮਸੂ ਬਈ ਦੀ ਜਾਵਾਂਗੇ। ਆਹ ਰਾਹ ਦੇ ਵਿੱਚ ਟਿਕਾਣੇ ਕੁਝ ਬਣੇ ਹੋਏ ਨੇ ਦਮ ਦੁਮ ਲੈਣ ਵਾਸਤੇ, ਝੋਲੇ ਰੱਖੋ ਤੇ ਆਪਦਾ ਇੱਥੇ ਦਸ ਮਿੰਟ ਦਮ ਵੀ ਲੈ ਸਕਦੇ ਆ। ਬਾਈ ਵਰਗੇ ਇੱਥੇ ਬੈਠੇ ਆ। ਹਾਂਜੀ ਹਰਨਵ ਜੀ, ਠੀਕ ਆ ਉੱਤੇ ਚੱਲੀਏ ਬਾਈ ਜੀ। ਤੇ ਰੁਮਸੂ ਪਿੰਡ ਬਾਈ ਮਿਹਰ ਚੰਦ ਹੋਣਾ ਦੇ ਸਹੁਰੇ ਨੇ, ਸਾਜਨ ਚਲੇ ਸਸੁਰਾਲ, ਸਹੁਰਿਆਂ ਦੇ ਪਿੰਡ ਹੈ।
ਜਿੱਥੇ ਬੱਚੇ ਆ, ਜਿੱਥੇ ਬੱਚੇ, ਜਿੱਥੇ ਬੱਚੇ ਆ।
ਕੀ ਆ ਬੱਚੇ ਦਾ ਪਤਾ ਪੁਲਕ ਸੀਗੇ, ਉਹ ਇਹਨਾਂ ਦਾ ਬਾਈ ਹੋਣਾ ਦਾ ਘਰ ਆ।
ਫਿਰ ਉਹ ਜਿਹੜਾ ਉੱਪਰ ਚੀਜ਼ਾਂ ਰ- ਉੱਥੇ ਆ, ਉੱਥੇ ਆਪਣੀ ਚੀਜ਼ਾਂ।
ਕਿੱਥੇ ਚੀਜ਼ਾਂ? ਹਾਂ ਉੱਥੋਂ ਤੁਰ ਕੇ ਤੇ ਆਪਾਂ ਉੱਥੇ ਚਲੇ ਜਾਵਾਂਗੇ, ਨਾਲ ਹੀ ਆ ਪਿੰਡ ਉਹ। ਪੁਲਗ ਤੇ ਰਮਸੂ, ਰਮਸੂ ਨਾਲ ਨਾਲ ਆ ਪੁੱਤ। ਮੇਲਾ ਕਹਾਂ ਪਰ ਹੈ ਜੀ? ਰਮਸੂ ਮੇਂ ਮੇਲਾ, ਮੇਲਾ ਆਪ ਦੇਖेंगे, ਨਹਾ ਕੇ ਜਾਏਂਗੇ ਹਨਾ, ਥੋੜੇ ਗੰਦੇ ਵਾਲੇ ਹੋਏ ਪਏ ਆ।
ਮੈਂ ਵੀ ਜਾਊਂਗਾ।
ਚੱਲਾਂਗੇ ਸਾਰੇ ਚੱਲੇ, ਤੂੰ ਤਾਂ ਨਾਲ ਆ ਪੁੱਤ। ਚੱਲੀਏ ਜੀ ਫਿਰ, ਕੱਢੀਏ ਵਾਟ। ਚਲੋ ਫਿਰ, ਚਲੋ ਚੱਲ। ਹਾਂ ਪੁੱਤ।
ਇੱਕ ਉਹ ਕਿਵੇਂ ਬੰਦ ਹੁੰਦਾ?
ਇੱਕੋ ਜਦੋਂ ਸਾਰੇ ਪਾਸੇ ਪਹਾੜ ਹੁੰਦੇ ਆ, ਹਵਾ ਬਾਹਰ ਨਹੀਂ ਜਾਂਦੀ, ਤਾਂ ਪਹਾੜਾਂ ਨਾਲ ਟਕਰਾ ਕੇ ਤੇ ਪਿਛਾਂਹ ਨੂੰ ਮੁੜਦੀ ਆ। ਕਿੱਧਰ ਨੂੰ? ਪਿੱਛੇ ਨੂੰ ਆਬੂ, ਇੱਧਰ ਨੂੰ।
ਪਿੱਛੇ ਨੂੰ?
ਹਾਂ
ਇਹ ਵਾਲੇ ਪਾਸੇ?
ਹਾਂ ਹਾਂ, ਉਧਰ ਚੱਲ।
ਫਿਰ ਇੰਨੀ ਦੂਰ ਕਿਵੇਂ ਚਲੀ ਜਾਂਦੀ ਹੈ?
ਤੇ ਫਿਰ ਮੁੜ ਕੇ ਆਪਣੇ ਕੋਲ ਹੀ ਆਵਾਜ਼ ਆ ਜਾਂਦੀ ਆ। ਕਿਉਂ ਦੱਸ ਦਿੱਤਾ ਪੁੱਤ। ਚੜਾਈਆਂ ਚੜਨ ਤੇ ਟਾਈਮ ਲੱਗਦਾ, ਉਤਰਨ ਵੇਲੇ ਟਾਈਮ ਤਾਂ ਨਹੀਂ ਲੱਗਦਾ, ਪਰ ਗੋਡਿਆਂ ਤੇ ਤਾਪ ਵੱਧ ਆਉਂਦੀ ਆ, ਉਦੋਂ ਧਿਆਨ ਰੱਖਣ ਦੀ ਲੋੜ ਆ। ਬਸ ਕੋਈ ਮੰਨ ਲਾ ਪੰਦਰਾਂ ਮਿੰਟ ਤੁਰ ਕੇ ਤੇ ਆਪਾਂ ਟਰੀ ਲਾਈਨ ਦੇ ਵਿੱਚ ਪਹੁੰਚ ਗਏ। ਸਿੱਧੇ ਸਿੱਧੇ ਤੁਰੇ ਜਾਣਾ ਪੁੱਤ, ਆ ਦਰਖਤਾਂ ਦੇ ਵਿਚਕਾਰ ਦੀ ਤੁਰਿਆ ਚੱਲ।
ਇਹ ਸੋਹਣਾ ਵੀਡੀਓ ਨਹੀਂ।
ਹਾਂ, ਸੋਹਣਾ ਸੋਹਣਾ ਵੀਡੀਓ ਬਣਾਈ ਹੈ ਤੇਰੀ ਮੈਂ। ਜੰਗਲਾਂ ਦੇ ਵਿੱਚ ਕਈ ਵਾਰੀ ਆਪਾਂ ਅੱਗ ਲੱਗੀ ਦੇਖਦੇ ਆ, ਜਿਹੜੇ ਸੁੱਕੇ ਪੱਤੇ ਹੁੰਦੇ ਨੇ ਇਹਨਾਂ ਨੂੰ ਲੱਗੀ ਹੁੰਦੀ ਆ। ਸ਼ਿਮਲੇ ਵੱਲ ਵੀ ਕਈ ਪਹਾੜ ਮੱਚੀ ਜਾਂਦੇ ਹੁੰਦੇ ਅੱਜ ਕੱਲ, ਤੇ ਆ ਮਨਾਲੀ ਵਾਲੇ ਰਾਹ ਤੇ ਵੀ ਕਈ ਦੇਖੇ।
ਪਹਾੜ ਪਹਾੜ ਭੱਜ ਜਾਂਦੇ ਆ।
ਹਾਂ, ਪਹਾੜ ਵੀ ਅੱਗ ਲੱਗ ਜਾਂਦੀ ਹੈ ਨਾ ਜੰਗਲਾਂ 'ਚ
ਪਹਾੜਾਂ ਨੂੰ ਅੱਗ ਲੱਗ ਜਾਂਦੀ।
ਪੁੱਤ। ਜਿਹੜੇ ਸੁੱਕੇ ਦਰਖਤ ਹੁੰਦੇ ਇੱਕ ਤਾਂ ਉਹਨਾਂ ਨੂੰ ਲੱਗ ਜਾਂਦੀ ਆ, ਤੇ ਕਿਹੜੇ ਥੱਲੇ ਪੱਤੇ ਪਏ ਹੁੰਦੇ ਆ ਇਹਨਾਂ ਨੂੰ ਲੱਗ ਜਾਂਦੀ ਆ।
ਤੁਸੀਂ ਪਹਾੜ ਤੇ ਗਿਆ।
ਹਾਂ, ਪਹਾੜ ਵੀ ਪਹਾੜਾਂ ਦੇ ਉੱਤੇ ਹੁੰਦੀ ਊਂ ਤਾਂ ਅੱਗ, ਤਾਂ ਕਿਹਾ। ਜਵਾਕ ਜੇ ਵੀ ਬਾਹਲੇ ਨੇਨੂ ਲੈਂਦੇ ਆ। ਚੱਲ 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 ਚੱਲ, ਹੱਥ ਕਰੋ।
ਹੱਥ ਕਰੋ।
ਕਾਹਦੇ ਲਈ?
ਹੈਲਪ।
ਹੈਲਪ, ਠੀਕ ਹੈ। ਤੇ
ਕੈਨੇਡਾ ਪੱਤਾ, ਕੈਨੇਡਾ ਦਾ ਪੱਤਾ।
ਕੈਨੇਡਾ ਦਾ ਪੱਤਾ। ਕੈਨੇਡਾ ਦੇ ਪੱਤੇ ਨੂੰ ਕੀ ਕਹਿੰਦੇ ਹੁੰਦੇ ਆ ਪੁੱਤ?
ਪਤਾ ਨਹੀਂ।
ਮੈਪਲ।
ਮੈਪਲ ਮਤਲਬ?
ਪਤਾ ਨਹੀਂ, ਦਰਖਤ ਹੋਣਾ ਮੈਪਲ, ਮੈਪਲ ਲੀਫ।
ਦੇਖਾ ਤਾਂ ਹਨੇ ਤੇ ਕਿੱਥੇ ਗਿਆ ਡਿਜ਼ਾਈਨ।
ਹਾਂ,
ਡਿਜ਼ਾਈਨ ਔਰ ਇੱਕ ਡਿਜ਼ਾਈਨ ਤੇ ਦੂਜਾ ਗਿਆ।
ਚਲਿਏ।
ਇੱਕ ਵੱਡਾ ਇੱਕ ਛੋਟਾ ਹੈ ਨਾ।
ਹੂੰ ਬੱਚੇ ਦੇ ਟਰੈਕ ਕਰਨ ਦਾ ਢੰਗ ਵੱਖਰਾ ਹੁੰਦਾ। ਰਾਹ 'ਚ ਮਿਲਦੀ ਹਰੇਕ ਚੀਜ਼ ਨੂੰ ਇਹਨਾਂ ਨੇ ਪੂਰਾ ਇੰਜੋਏ ਕਰਨਾ। ਤਿਤਲੀਆਂ, ਫੁੱਲ, ਪੱਤੇ, ਸਾਰਾ ਕੁਝ।
ਕੈਨੇਡਾ ਪੱਤਾ।
ਠੀਕ ਹੈ ਜੀ, ਕੈਨੇਡਾ ਪੱਤਾ। ਆ ਚੱਲੀਏ ਹੁਣ, ਵਾਟ ਵੀ ਨਿਬੜ ਗਈ।
ਡੰਡੀ ਫੜੋ।
ਡੰਡੀ ਚੱਕ ਲਾ ਪੁੱਤ, ਸੋਟੀ ਚੱਕ ਲਾ।
ਤੁਸੀਂ ਚੱਕੋ।
ਨਾ, ਮੇਰੇ ਕੋਲ ਹੈਗੀ ਆ ਛਤਰੀ। ਹੂੰ ਇੱਕ ਪਹਾੜਾਂ ਦੇ ਵਿੱਚ ਆਹ ਬੂਟਾ ਮਿਲਦਾ ਹੁੰਦਾ ਹਿਮਾਲਿਆਸ 'ਚ, ਇਹਨੂੰ ਕਹਿੰਦੇ ਆ ਸਨੇਕ ਪਲਾਂਟ। ਸੱਪ ਵਰਗਾ ਮੂੰਹ ਇਹਦਾ, ਤੇ ਨਾਲ ਇਹਦੇ ਇੱਕ ਦੂਜਾ ਹੁੰਦਾ, ਇਕੱਠੇ ਹੁੰਦਾ, ਇੱਕੋ ਤਣਾ ਹੀ ਹੁੰਦਾ ਮੇਰੇ ਖਿਆਲ 'ਚ ਇਹ। ਤੇ ਉਹ ਛਾਂ ਜੀ ਕਰਦਾ ਤੇ ਆ ਨਾਲ ਸੱਪ ਸੱਪ ਵਰਗਾ ਹੁੰਦਾ ਬੂਟਾ। ਸਨੇਕ ਪਲਾਂਟ ਨਬੂ ਇਹ।
ਕਿਉਂ?
ਕਿਉਂ ਲੈ, ਹਰ ਗੱਲ ਕਿਉਂ ਥੋੜੂ ਹੁੰਦੀ ਆ ਪੁੱਤ, ਹੈਗਾ ਤਾਂ ਹੈਗਾ ਬਸ ਅਗਲਾ।
ਇਹ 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 ਇਹਦਾ ਮੂੰਹ ਸੱਪ ਵਰਗੇ।
ਹਾਂ, ਮੂੰਹ ਸੱਪ ਵਰਗਾ ਇਹਦਾ।
ਇਹਨਾਂ ਖੁੱਲੇ ਘਾਹ ਦੇ ਪਹਾੜਾਂ ਦੇ ਉੱਤੇ ਆਪਾਂ ਦੇਖਦੇ ਹਾਂ ਗਾਵਾਂ ਵੀ ਹੁੰਦੀਆਂ, ਵਿੱਚ ਬੱਕਰੀਆਂ ਤੇ ਭੇਡਾਂ ਤਾਂ ਆਮ ਹੀ ਹੁੰਦੀਆਂ ਨੇ ਗੱਦੀ ਲੋਕਾਂ ਕੋਲੇ, ਤੇ ਗੁੱਜਰਾਂ ਦੀਆਂ ਇੱਥੇ ਮੱਝਾਂ ਵੀ ਚਰਦੀਆਂ ਨੇ। ਖੈਰ ਪਸ਼ੂ ਦੀ ਏਡੀ ਕਸਰਤ ਹੁੰਦੀ ਰਹੇ ਤੇ ਖੁੱਲਾ ਚਰਦਾ ਰਹੇ ਤਾਂ ਉਹਦੇ ਵਰਗਾ ਫਿਰ ਕੋਈ ਸਰੀਰਕ ਜੁੱਸਾ ਸੋਹਣਾ ਬਣਦਾ ਇਹਦਾ। ਜਿਵੇਂ ਪਹਿਲਾਂ ਆਪਣੇ ਪਿੰਡਾਂ 'ਚ ਪਸ਼ੂਆਂ ਨੂੰ ਛੱਪੜਾਂ ਛੱਪੜਾਂ ਲਿਆਂਦੇ ਹੁਣ ਤਾਂ ਖੈਰ ਕੰਮ ਘੱਟ ਗਿਆ। ਉਹ ਕਿੱਲੇ ਦੇ ਵਜੋਂ ਪਸ਼ੂ ਦੀ ਉਨੀ ਬੁੱਕਤ ਨਹੀਂ ਰਹਿੰਦੀ ਜਿੰਨੀ ਇਹਨਾਂ ਪਸ਼ੂਆਂ ਦੀ ਹੁੰਦੀ ਹੈ। ਥਣ ਲੇਵਾ ਵੀ ਚੰਗਾ ਖੈਰ ਇਹਨਾਂ ਦਾ। ਚਲੀਏ ਆਪਣਾ ਹੀਰਾ ਲਾਲ ਜੀ, ਰੈਸਟ ਰੁਸਟ ਕਰ ਲਈ ਮੁੰਡਿਆਂ ਨੇ ਤੇ ਚਲੋ ਫਿਰ। ਬਸ ਇੱਕ ਘੰਟਾ ਹੋਰ ਲੱਗਣਾ ਪੁੱਤ, ਮਾੜੀ ਜਿਹੀ ਹਿੰਮਤ ਨਾਲ ਖਿੱਚੀ ਚੱਲ ਬਾਹਰ।
ਇਹ ਪਾਸਾ ਇਹ ਵਾਲਾ।
ਆ ਉਤਲਾ ਟਰੈਕ, ਉਤਲੀ ਟ੍ਰੇਲ ਆ, ਉਹਦੇ ਮਗਰ ਮਗਰ ਬਾਈ ਦੇ। ਚੱਲ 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 ਚੱਲ, ਸ਼ਾਬਾਸ਼। ਆ ਪਹੁੰਚੇ, ਪਹੁੰਚਣ ਵਾਲੀ ਆ ਪੁੱਤ, ਉਹ ਪਿੰਡ ਸਾਹਮਣੇ ਦਿਸਣ ਲੱਗ ਗਿਆ ਆਪਾਂ ਨੂੰ। ਦਿਸਦੇ ਆ ਨਾ ਦੂਰੋਂ ਪਿੰਡ?
ਇੱਕ ਕੋਕੋ ਕਿੱਥੇ ਟਰਾਈ ਕਰਾਂ।
ਨਹੀਂ ਨਹੀਂ, ਹੁਣ ਬਸ ਵਾਟ ਖਿੱਚ, ਹੁਣ ਜਦ ਬੋਲੇਗਾ ਜਿੰਨਾ ਓਨਾ ਜ਼ੋਰ ਵੱਧ ਲੱਗਣਾ ਧੀਏ। ਰੁਮਸੂ ਵੱਲ ਤਰਾਈ ਦੇ ਰਾਹ ਤੇ ਇੱਥੇ ਇੱਕ ਖੁੱਲਾ ਘਾਹ ਦਾ ਮੈਦਾਨ ਆ ਤੇ ਇੱਥੇ ਵੀ ਕੁਝ ਕੈਂਪਿੰਗ ਹੁੰਦੀ ਆ, ਕੈਂਪਿੰਗ ਵਾਲਾ ਥਾਂ ਬਣਿਆ ਹੋਇਆ ਤੇ ਪਾਣੀ ਦਾ ਪ੍ਰਬੰਧ ਵੀ ਇੱਥੇ ਹੈਗਾ। ਜੇ ਕਿਸੇ ਨੇ ਚੰਦਰਖਾਣੀ ਨਹੀਂ ਜਾਣਾ, ਜ਼ੋਰ ਨਹੀਂ ਲਾਉਣਾ ਬਾਹਲਾ, ਤਾਂ ਰਾਤ ਬੰਦਾ ਇੱਥੇ ਵੀ ਲਾ ਸਕਦਾ। ਇਹ ਵੀ ਸ਼ਾਂਤ ਜਗ੍ਹਾ, ਸ਼ਹਿਰ ਤੋਂ ਦੂਰ ਆ, ਭੀੜ ਭੜੱਕੇ ਤੋਂ ਪਾਸੇ ਆ ਤੇ ਇਹ ਸ਼ਾਨਦਾਰ ਜਗ੍ਹਾ ਤੇ ਬੰਦਾ ਰਹਿ ਕੇ ਇੱਥੋਂ ਹੀ ਵਾਪਸ ਜਾ ਸਕਦਾ। ਪਰ ਸਾਡੀ ਸਲਾਹ ਇਹ ਆ ਕਿ ਤੁਸੀਂ ਚੰਦਰਖਾਣੀ ਸਿਖਰ ਤੇ ਜਾਇਓ, ਜਿਹੜਾ ਸਿਖਰ ਤੇ ਆਨੰਦ ਆ ਉਹ ਨੈਕਸਟ ਲੈਵਲ ਮਾਹੌਲ ਬਣ ਜਾਂਦਾ।
ਚਲਾਵਾਂ
ਹੂੰ
ਚਲਾਵਾਂ ਚਲਾਵਾਂ ਚਲਾਵਾਂ।
ਕੈਲੀਬ੍ਰੇਟ ਗਿੰਬਲ।
ਆਹ ਇਹ ਤਾਂ ਮੰਮਾ ਨੇ ਕਿਹੜਾ ਰਾਹ ਲੈ ਲਿਆ। ਇਹ ਜੋ ਕੁਛ ਨਹੀਂ, ਇਹ ਰਾਹ ਲੈ ਲਿਆ
ਨਹੀਂ ਨਹੀਂ ਪੁੱਤ, ਉਹ ਬਾਈ ਦੇ ਮਗਰ ਚੱਲ ਉਧਰ।
ਇਹ ਮੰਮਾ ਨਾਲ ਜਾਂਦੀ।
ਕਿਆ ਨਾਮ ਹੈ?
ਉੱਡੀ ਜਾਂਦਾ ਨਾ।
ਹੂੰ ਮੂੰਹ ਬੁੱਲ ਪਾੜ ਕੇ ਨਵੇ ਆਪਣੇ ਸਾਰਿਆਂ ਦੇ। ਚੈੱਕ ਕਰਤਾ ਕੋਨ।
Strawberries, strawberries, it's sweet. Strawberry, strawberry.
ਹੂੰ
Good job, Mom.
ਚੱਲ ਪੁੱਤ। ਤੁਰਦੇ ਤੁਰਦੇ ਬਹੁਤ ਲੰਮੀ ਵਾਟ ਪੈ ਗਈ ਸਾਨੂੰ ਇਹ, ਕਿਉਂਕਿ ਉਤਰਾਈ ਤੇ ਵੀ ਓਨਾ ਹੀ ਜ਼ੋਰ ਲੱਗਦਾ ਜਿੰਨਾ ਚੜ੍ਹਨ ਤੇ ਲੱਗਦਾ। ਸਾਹਮਣੇ ਘਰਾਂ ਦੀਆਂ ਛੱਤਾਂ ਦਿਸਣੀਆਂ ਸ਼ੁਰੂ ਹੋਈਆਂ ਨੇ। ਸਮਾਂ ਤਿੰਨ ਵੱਜ ਗਏ। ਹਰਨਮ ਨਾਲ ਸੀ ਤਾਂ ਕਰਕੇ ਹੌਲੀ ਹੌਲੀ ਆਏ, ਵਿੱਚ ਦਮ ਦੁਮ ਲੈਂਦੇ, ਪਰ ਹਰਨਮ ਬਹੁਤ ਸੋਹਣਾ ਤੁਰੀ। ਪਿਛਲੇ ਤਿੰਨ ਦਿਨਾਂ ਤੋਂ ਆਪਾਂ ਤੁਰੇ ਹਾਂ ਤਕਰੀਬਨ ਨੌ ਦਸ ਅਠਾਈ ਉਨੱਤੀ ਘੰਟੇ ਤੁਰੇ ਹਾਂ ਪਿਛਲੇ ਤਿੰਨ ਦਿਨਾਂ ਦੇ ਵਿੱਚ। ਬਹੁਤ ਸੋਹਣਾ ਤੋਰਾ ਰਿਹਾ। ਆ ਬਹੁਤ ਕੁਝ ਲੱਗਿਆ ਹੋਇਆ, ਪਤਾ ਨਹੀਂ ਕੀ ਕੁਛ ਹੈ, ਮੂੰਹ 'ਚ ਤਾਂ ਨਾ ਪਾਈਏ ਇਹਨੂੰ ਤੋੜ ਕੇ, ਕੋਈ ਕੋਈ ਹੋਰ ਚੀਜ਼ ਹੁੰਦੀ ਹੈ ਇਹ। ਚੱਲ ਪੁੱਤ ਓਏ।
ਬਚ ਜਾ।
ਈਗੂ ਈਗੂ ਈਗੂ।
ਅੱਠ ਸਾਲ ਤੋਂ ਬਾਅਦ ਫਿਰ
ਅਗਲੇ ਸਾਲ ਕਰੇਗਾ?
ਨਾ, ਅਗ, ਅਗਲੇ ਸਾਲ ਤੋਂ ਛੁੱਟੀ ਨਹੀਂ ਹੋਗੀ।
ਜੂਨ ਦੀ ਛੁੱਟੀਆਂ ਤਾਂ ਹੋਣਗੀਆਂ ਹੀ।
ਹਾਂ।
ਅਗਲੇ ਸਾਲ ਫਿਰ ਉਦੋਂ।
ਠੀਕ ਹੈ।
ਪੱਕੀ ਗੱਲ ਆ।
ਪੜ੍ਹੇਗਾ।
ਉਹਦੇ ਪਰ ਆਪਾਂ ਬੇਸ ਕੈਂਪ ਕਰਨ ਜਾਵਾਂਗੇ। ਉੱਤੇ ਤੱਕ ਟਰੈਕ ਕਰਕੇ ਆਏ ਆ ਤੇ ਆਪਾਂ ਦੇਖਿਆ ਵੀ ਬਰਫਾਂ ਵੀ ਹੈ ਨਹੀਂ ਤੇ ਖੁਸ਼ਕ ਆ ਕੰਮ। ਤੇ ਇਹ ਪਿੰਡਾਂ ਵਾਲੇ ਕੀ ਕਰਦੇ ਆ, ਦੂਰ ਦੁਰਾਡੇ ਦੇ ਪਹਾੜਾਂ ਤੇ ਪਾਈਪਾਂ ਲਾਉਂਦੇ ਆ ਤੇ ਉਹ ਪਾਈਪਾਂ, ਇਹ ਪਹਾੜ ਸਮਝ ਲਈਏ ਵੀ ਇਹਨਾਂ ਪਿੰਡਾਂ ਦੇ ਵਿੱਚ ਵਾਟਰ ਬਾਕਸ ਵਾਲਾ ਕੰਮ ਕਰਦੇ ਆ, ਟੈਂਕੀਆਂ ਦੀ ਲੋੜ ਨਹੀਂ ਪੈਂਦੀ, ਇੱਥੇ ਐਂ ਪਾਣੀ ਆਉਂਦਾ। ਹਾਂ, ਪੀ ਪੀ ਰੱਜ ਕੇ ਪੀ ਪੁੱਤ, ਬੋਤਲ ਵੀ ਭਰ ਲੈਂਦੇ ਆ, ਅਸੀਂ ਵੀ ਪੀਂਦੇ ਆ। ਤੇ ਆਹ ਇੱਕ ਪਿੰਡ ਦਾ ਇੱਕ ਟੈਂਕ ਜਿਹਾ ਬਣਾਇਆ ਸੀ ਇਹਨਾਂ ਨੇ ਪਾਣੀ ਇਕੱਠਾ ਕਰਨ ਵਾਸਤੇ, ਟੁੱਟਿਆ ਵਿੱਚ ਪਾਟਿਆ ਹੋਇਆ, ਸਿੱਧਾ ਪਾਣੀ ਇੱਥੋਂ ਜਾਂਦਾ ਇਹਨਾਂ ਘਰਾਂ ਨੂੰ। ਕਈ ਸੋਰਸ ਬਣਾਏ ਹੁੰਦੇ, ਜਿਵੇਂ ਪਰਲੇ ਪਾਸੇ ਦੇ ਘਰ ਆ ਉਹ ਸਾਹਮਣੇ ਦਿੰਦੇ ਆ, ਉਹਨਾਂ ਨੇ ਪਰਲੇ ਪਹਾੜ ਤੋਂ ਪਾਈਪਾਂ ਲਾਈਆਂ ਹੋਣਗੀਆਂ ਤੇ ਇਹਨਾਂ ਨੇ ਇੱਧਰਲੇ ਪਾਸਿਓਂ। ਐਂ ਚੱਲਦਾ ਇਹਨਾਂ ਦਾ ਮਿਨਰਲ ਵਾਟਰਸ। ਮੀਂਹ ਪਈ ਜਾਵੇ, ਕੁਛ ਮਰਜ਼ੀ ਹੋਵੇ, ਉਦੋਂ ਇੱਥੇ ਨਾਲਿਆਂ 'ਚ ਗਾਰੇ ਵਾਲਾ ਪਾਣੀ ਹੋ ਜਾਂਦਾ, ਆਪਾਂ ਦੇਖਦੇ ਹਾਂ ਸੂਏ ਕੱਸੀਆਂ 'ਚ, ਪਰ ਇਹ ਜਿਹੜਾ ਤਾਂਹ ਤੋਂ ਆਉਂਦਾ ਪਾਣੀ ਇਹ ਬਿਲਕੁਲ ਸਾਫ਼ ਹੁੰਦਾ, ਪੀਣ ਯੋਗ ਹੁੰਦਾ। ਬੋਤਲ ਭਰ ਲਈਏ ਵੀਰੇ ਇੱਕ ਮਿੰਟ ਆਪਾਂ।
ਹਾਏ
ਹੂੰ, ਕਿਵੇਂ ਲੱਗਿਆ?
ਸਵਾਦਿਸ਼ਟ ਔਰੇਂਜ, ਛੋਟੇ ਔਰੇਂਜ ਹੈ ਨਾ, ਔਰੇਂਜ ਵਰਗੀ ਹੈ।
ਉਤਰਦੇ ਉਤਰਦੇ ਆਪਾਂ ਪਿੰਡ ਦੀਆਂ ਨਿਆਈਆਂ ਦੇ ਵਿੱਚ ਆ ਗਏ। ਪਿੰਡ ਦੇ ਨੇੜੇ ਨੇੜੇ ਦੇ ਵਾਹਣ, ਜਿਵੇਂ ਆਪਣੇ ਹੁੰਦੀਆਂ ਨਿਆਈਆਂ ਉਸੇ ਤਰ੍ਹਾਂ ਦੀਆਂ। ਇਹ ਪੌੜੀਦਾਰ ਖੇਤ ਆ ਤੇ ਇਹ ਖੇਤ ਉਹ ਬਾਈ ਮਿਹਰ ਚੰਦ ਹੋਣਾਂ ਦੇ ਆ ਜਿਹੜੇ ਆਪਣੇ ਨਾਲ ਗਾਈਡ ਵਜੋਂ ਗਏ ਸੀਗੇ। ਤੇ ਇਹ ਇੱਥੇ ਨਾਲ ਹੀ ਉਹਨਾਂ ਦਾ ਘਰ ਥੱਲੇ ਆ। ਸੇਬਾਂ ਦੇ ਦਰਖਤ ਲਾਏ ਹੋਏ ਨੇ, ਨਵੀਂ ਫਸਲ ਬੀਜੀ ਆ ਇਹਨਾਂ ਨੇ ਤੇ ਕਹਿੰਦੇ ਵੀ ਇਹ ਤਿੰਨ ਚਾਰ ਸਾਲਾਂ ਤੱਕ ਤਿਆਰ ਹੋ ਜਾਣਗੇ। ਤੇ ਇਹਨਾਂ ਨੂੰ ਪੁੱਛਿਆ ਸੀ ਵੀ ਭਾਈ ਤੁਹਾਡੇ ਸੇਬ ਕੀ ਰੇਟ ਵਿਕਦੇ ਆ, ਤੇ ਇਹ ਕਹਿੰਦੇ ਵੀ ਸੇਬ ਸਾਡੇ ਚਾਲੀ ਰੁਪਏ ਕਿਲੋ ਜਾਂਦੇ ਆ ਥੋਕ ਦੇ ਭਾਅ, ਤੇ ਆਪਣੇ ਕੋਲ ਜਾਂਦੇ ਜਾਂਦੇ ਡੇਢ ਸੌ ਦੋ ਸੌ ਰੁਪਏ ਨਿਖਰ ਕੇ ਸਟਿੱਕਰ ਲੱਗ ਕੇ ਨਹਾ ਧੋ ਕੇ ਤੇ ਆਪਣੇ ਘਰਾਂ 'ਚ ਸ਼ਾਮਲ ਹੁੰਦੇ ਨੇ ਇਹ ਸੇਬ। ਚੱਲ ਮੇਰਾ ਸ਼ੇਰ, ਪਹੁੰਚ ਗਏ ਪੁੱਤ ਹੁਣ ਤਾਂ ਆਪਾਂ।
ਸਾਢੇ ਤਿੰਨ ਵਜੇ ਆਪਾਂ ਇਸ ਪਿੰਡ ਦੇ ਵਿੱਚ, ਇਸ ਘਰ ਦੇ ਵਿੱਚ ਪਹੁੰਚ ਗਏ ਤੇ ਘਰ ਦੀ ਨਿਆਈ ਦੇ ਵਿੱਚ, ਜਿਵੇਂ ਪਹਿਲਾਂ ਗੱਲ ਕਰਦੇ ਆਉਂਦੇ ਸੀ, ਉੱਤੇ ਨਵੇਂ ਸੇਬਾਂ ਦੇ ਬੂਟੇ ਲਾਏ ਸੀ, ਇਹ ਪਹਿਲਾਂ ਵਾਲੇ ਲੱਗੇ ਹੋਏ ਨੇ, ਫਲ ਭਰਿਆ ਹੋਇਆ। ਪਰ ਇਹਨਾਂ ਬਾਈਆਂ ਦਾ ਮੰਨਣਾ ਵੀ ਐਰਕੀ ਫਲ ਘੱਟ ਲੱਗਾ। ਬੱਚੇ ਆ ਗਏ ਸਕੂਲ ਤੋਂ? ਮੇਲਾ ਰਮਸੂ ਮੇਲੇ ਮੇ ਗਿਆ
चलिए।
ਬਾ, ਲੜਕੀ ਆਉਣ ਵਾਲੀ ਹੈ, ਫਿਰ ਖੇਡ ਲਈ ਪੁੱਤ ਤੂੰ ਸ਼ਾਮ ਨੂੰ। ਤੇ ਚੱਲ ਮੇਰਾ ਪੁੱਤ, ਹੁਣ ਆਪਾਂ ਨਹਾਈਏ।
ਮੇਲੇ ਨਹੀਂ ਚੱਲਿਆ, ਮੇਲੇ 'ਚ ਨਹੀਂ ਜਾਣਾ।
ਮੈਂ ਜੇ ਨਹਾ ਲਈਏ, ਫਿਰ ਵੇਖਦੇ ਆਂ ਪੁੱਤ ਕੀ ਬਣਦਾ। ਲੇਟ ਵਾਹਵਾ ਹੋ ਗਏ ਆਪਾਂ। ਉਹ ਘਰ ਆ ਬਾਈ ਹੁਣਾਂ ਦਾ ਤੇ ਉਹ ਛੱਤ। ਬਚ ਕੇ, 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 ਬਚ ਕੇ।
ਕਿੰਨਾ ਹੀ ਬੋਲਦਾ ਹੁੰਦਾ ਇਹਦੇ ਵਿੱਚ।
ਚਲੋ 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 ਚਲੋ।
ਪਾਪੜੂ।
ਲੰਮਾ ਚੌੜਾ ਟਰੈਕ ਕਰਨ ਤੋਂ ਬਾਅਦ ਆਪਾਂ ਵਾਪਸ ਬਾਈ ਮਿਹਰ ਚੰਦ ਹੋਣਾਂ ਦੇ ਘਰ ਦੇ ਵਿੱਚ ਆ ਗਏ। ਅੱਜ ਦੀ ਰਾਤ ਇੱਥੇ ਰਵਾਂਗੇ। ਸਾਨੂੰ ਇਹ ਸੀ ਵੀ ਅਸੀਂ ਟਾਈਮ ਨਾਲ ਪਹੁੰਚ ਜਾਂਗੇ, ਪਰ ਨਾਲ ਬੱਚਾ ਸੀ ਤੇ ਬੱਚੇ ਦੇ ਹਿਸਾਬ ਨਾਲ ਆਪਦਾ ਆਪਾਂ ਨੂੰ ਰਫ਼ਤਾਰ ਫੜਨੀ ਪੈਂਦੀ ਆ। ਹੌਲੀ ਹੌਲੀ ਹਰਨ ਤੁਰਦੀ ਆਈ, ਦਮ ਲੈ ਕੇ ਤੇ ਨਾਲ ਤੁਰਦੇ ਆਏ, ਪਰ ਬਹੁਤ ਸੋਹਣਾ ਤੁਰੀ ਹੈ ਬੱਚੀ। ਪਿਛਲੇ ਤਿੰਨ ਦਿਨਾਂ ਦੇ ਵਿੱਚ ਲਗਭਗ ਅਠਾਈ ਉਨੱਤੀ ਘੰਟਿਆਂ ਦਾ ਤੋਰਾ ਕੀਤਾ ਤੇ ਇੰਨਾ ਬਹੁਤ ਹੁੰਦਾ ਇਹ, ਜਿੰਨਾ ਕੁ ਮਾਜਨਾ ਹੁੰਦਾ ਜਵਾਕ ਦਾ। ਤੇ ਇੱਥੇ ਅੱਜ ਰਵਾਂਗੇ ਬਾਈ ਹੋਣਾਂ ਦੇ ਘਰੇ। ਤੇ ਉਹ ਸਾਹਮਣੇ ਪਹਾੜ ਤੇ ਵਸੇ ਹੋਏ ਕੁਛ ਪਿੰਡ ਨੇ। ਹਾਂਜੀ, ਹੈ ਗਰਮ ਪਾਣੀ? ਬਸ ਠੀਕ ਹੈ, ਨਹਾਤੇ ਹੈ, ਨਹਾਤੇ ਹੈ ਵੀਰੇ। ਤੇ ਆਓ ਵੇਖਣ ਨੂੰ ਘਰ ਇੱਥੇ ਬਿਲਕੁਲ ਨੇੜੇ ਲੱਗਦੇ ਆ, ਪਰ ਜੇ ਉਹਨਾਂ ਘਰਾਂ ਵੱਲ ਜਾਣਾ ਹੋਵੇ ਤਾਂ ਬਹੁਤ ਦੂਰ ਦੀ ਹੋ ਕੇ ਤੇ ਫਿਰ ਉੱਥੇ ਜਾਇਆ ਜਾਂਦਾ। ਇਹੋ ਜਿਹਾ ਮਾਹੌਲ ਚਾਲ ਹੁੰਦਾ ਇਹਨਾਂ ਦਾ ਆ ਪਹਾੜੀ ਪਿੰਡਾਂ ਦਾ। ਆਹ ਪੁਲਗ ਦਾ ਬਾਕੀ ਹਿੱਸਾ ਉਹ ਤਾਂ ਵਸਿਆ ਹੋਇਆ ਹੈ। ਤੇ ਜਿਹੜਾ ਇਹ ਟਰੈਕ ਚੰਦਰਖਾਨੀ ਪਾਸ ਟਰੈਕ ਆ, ਇਹ ਟਰੈਕ ਦੀ ਇੱਕ ਵਾਰੀ ਫਿਰ ਲੋਕੇਸ਼ਨ ਦੱਸ ਦਈਏ ਵੀ ਮਨਾਲੀ ਦੇ ਨੇੜੇ ਸ਼ੁਰੂ ਹੁੰਦਾ। ਮਨਾਲੀ ਦੇ ਨੇੜੇ ਨਗਰ, ਨਗਰ ਦੇ ਨਾਲ ਪਿੰਡ ਪੁਲਗ, ਪੁਲਗ ਤੋਂ ਇਹ ਟਰੈਕ ਸ਼ੁਰੂ ਹੁੰਦਾ। ਤੇ ਬਾਈ ਮਿਹਰਚੰਦ ਹੋਣਾਂ ਦਾ ਮੁੰਡਾ ਬਾਈ ਡਿੰਪਲ ਆਪਣੇ ਨਾਲ ਬੈਠਾ। ਤੇ ਇਹ ਟਰੈਕ ਚੰਦਰਖਾਨੀ ਪਾਸ ਟਰੈਕ ਕਰਨ ਤੇ ਤਿੰਨ ਦਿਨ ਲੱਗ ਜਾਂਦੇ ਨੇ ਜਦੋਂ ਆਪਾਂ ਬੱਚਿਆਂ ਨਾਲ ਕਰਦੇ ਹਾਂ। ਇੱਕ ਦਿਨ ਤਾਂ ਜਾਣਾ, ਨਇਆ ਟਾਬਰੂ ਰਹਿਣਾ, ਦੂਜੇ ਦਿਨ ਚੰਦਰਖਾਨੀ ਟੌਪ, ਫਿਰ ਚੰਦਰਖਾਨੀ ਟੌਪ ਤੋਂ ਫਿਰ ਨਇਆ ਟਾਬਰੂ ਸ਼ਾਮ ਨੂੰ ਮੁੜ ਆਉਣਾ ਤੇ ਤੀਜੇ ਦਿਨ ਆਪਾਂ ਉੱਥੋਂ ਤੁਰ ਕੇ ਸ਼ਾਮ ਨੂੰ ਇਸ ਘਰੇ ਪਹੁੰਚ ਜਾਂਦੇ ਹਾਂ।
ਤੇ ਇਹ ਟਰੈਕ ਤੁਸੀਂ ਕਰ ਸਕਦੇ ਹੋ। ਸਾਡੇ ਕੋਲ ਸਲੀਪਿੰਗ ਬੈਗ, ਮੈਟ, ਸਾਰਾ ਸੰਦ ਪੈੜਾ ਹੈਗਾ, ਕਿਉਂਕਿ ਅਸੀਂ ਸਫ਼ਰ ਕਰਦੇ ਰਹਿੰਦੇ ਹਾਂ। ਜਿਹੜੇ ਵੀਰਾਂ ਭਰਾਵਾਂ ਕੋਲ ਕੋਈ ਸਲੀਪਿੰਗ ਬੈਗ, ਮੈਟ ਕੁਛ ਨਹੀਂ ਹੈਗਾ, ਉਹ ਵੀ ਆ ਜਾਇਓ। ਇਹ ਬਾਈ ਹੋਣੀ ਆਪੇ ਸਾਰਾ ਪ੍ਰਬੰਧ ਕਰ ਦੇਣਗੇ ਤੇ ਤੁਸੀਂ ਇਹ ਨਾਲ ਚੱਲ ਜਾਣਗੇ ਤੇ ਤੁਹਾਨੂੰ ਇਹ ਟਰੈਕ ਕਰਵਾ ਲਿਆਉਣਗੇ। ਤੇ ਬਾਕੀ ਇਹਨਾਂ ਦਾ ਨੰਬਰ ਨਾਲ ਬਾਈ ਹੁਣਾਂ ਦਾ ਜ਼ਰੂਰ ਪਾਵਾਂਗੇ ਤੇ ਇਹ ਟਰੈਕ ਦਾ ਖਰਚਾ ਕਿੰਨਾ, ਕੀ ਗੱਲਬਾਤ ਆ, ਉਹ ਤੁਹਾਨੂੰ ਬਾਅਦ ਦੇ ਵਿੱਚ ਸਾਰਾ ਕੁਝ ਆਪਾਂ ਇਸ ਵੀਡੀਓ ਵਿੱਚ ਦੱਸ ਦਾਂਗੇ। ਚੰਦਰਖਾਨੀ ਪਾਸ ਟਰੈਕ ਤੁਸੀਂ ਪਰਿਵਾਰ ਨਾਲ, ਬੱਚਿਆਂ ਨਾਲ ਕਰ ਸਕਦੇ ਹੋ। ਤੇ ਪਰ ਇੱਕ ਗੱਲ ਥੋੜ੍ਹੀ ਜੀ ਇਹ ਆ ਵੀ ਟਰੈਕ ਥੋੜ੍ਹਾ ਜਿਹਾ ਕਰੜਾ ਕੀਤਾ ਜਾ ਸਕਦਾ, ਕੋਈ ਵੱਡੀ ਗੱਲ ਨਹੀਂ, ਹਰਨੋਂ ਕਰਕੇ ਆਈਏ ਨਾਲ ਤੇ ਥੋੜ੍ਹਾ ਜ਼ੋਰ ਜ਼ਰੂਰ ਲੱਗੂਗਾ, ਪਰ ਲੱਤਾਂ ਬਾਹਾਂ ਨੂੰ ਮਾੜਾ ਮੋਟਾ ਤਾਅ ਦੇ ਲਈਏ ਤੇ ਆਪਾਂ ਸੋਹਣੀ ਗੱਲ ਆ। ਤੇ ਇਹ ਟਰੈਕ ਤੁਸੀਂ ਜ਼ਰੂਰ ਕਰਿਓ, ਚੰਦਰਖਾਨੀ ਪਾਸ ਟਰੈਕ। ਤੇ ਇਹਨਾਂ ਬਾਈਆਂ ਦੇ ਦਰਸ਼ਨ ਹੋਣਗੇ, ਡਿੰਪਲ ਵਰਗਿਆਂ ਦੇ, ਬਾਈ ਮਿਹਰ ਚੰਦ ਤੇ ਆਪਣਾ ਬਾਈ ਹੀਰਾ ਲਾਲ ਵਰਗੇ। ਜਿਹੜੇ ਇਹਨਾਂ ਬਾਈਆਂ ਦੇ ਘਰ ਹੁੰਦੇ ਨੇ, ਇਹ ਘਰਾਂ ਦੇ ਵਿੱਚ ਲੱਕੜ ਤੇ ਪੱਥਰ ਦੋਵੇਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ। ਜਿਵੇਂ ਨਿਉਂ ਦੇ ਵਿੱਚ ਥੱਲੇ ਇਹ ਪੱਥਰ ਵੀ ਪਾਉਂਦੇ ਆ ਤੇ ਉੱਤੇ ਲੱਕੜ ਦਾ ਇੱਕ, ਫਿਰ ਪੱਥਰ, ਫਿਰ ਲੱਕੜ, ਫਿਰ ਪੱਥਰ, ਲੱਕੜ, ਤੇ ਬਾਕੀ ਸਾਰਾ ਬਹੁਤਾ ਕੰਮ ਲੱਕੜ ਦਾ ਹੁੰਦਾ। ਤੇ ਜਿਹੜੀਆਂ ਕੰਧਾਂ ਕੱਢੀਆਂ ਹੋਈਆਂ ਨੇ, ਉਹਨਾਂ ਵਿੱਚ ਵੀ ਕਿਤੇ ਨਾ ਕਿਤੇ ਲੱਕੜ ਵਰਤਦੀ ਵਰਤਦੇ ਆ। ਕੀ ਕਰਦੇ ਆ, ਪਹਾੜ ਨੂੰ ਉਨਾ ਕੁ ਵੱਢ ਲੈਂਦੇ ਆ, ਜਿਵੇਂ ਉਹ ਵੱਢਿਆ ਹੋਇਆ, ਤੇ ਉੱਥੇ ਆਪਦਾ ਇਹ ਘਰ ਉਸਾਰ ਲੈਂਦੇ ਆ। ਤੇ ਤਾਂ ਜਿਹੜੀ ਵੇਖਦੇ ਆਉਂਦੇ ਸੇਬਾਂ ਦੇ ਬਾਗ, ਇਹ ਸੇਬਾਂ ਦੇ ਬਾਗ ਇਹਨਾਂ ਦੇ ਨੇ, ਇਹ ਇਹਨਾਂ ਦੀ ਪੈਲੀ ਆ, ਆਪਦੀ ਪੈਲੀ ਨੂੰ ਇਹ ਇਸ ਤਰ੍ਹਾਂ ਵਰਤ ਸਕਦੇ ਆ ਆਪਦੀ। ਜਿਵੇਂ ਇਹਨਾਂ ਨੇ ਘਰ ਬਣਾਇਆ ਹੋਇਆ ਦੱਸਿਆ, ਢਾਣੀ ਜਾ ਕੇ ਘਰ ਪਾਇਆ ਇਹਨਾਂ ਨੇ ਪਿੰਡ ਚੋਂ ਬਾਹਰ ਨਿਕਲ ਕੇ। ਹਾਂ, ਤਿੰਨ ਕੁ ਦਿਨਾਂ ਬਾਅਦ ਸਾਡਾ ਜਵਾਨ ਨਹਾ ਧੋ ਕੇ ਨਵੇਂ ਕੱਪੜੇ ਪਾ ਕੇ ਇੱਥੇ ਮੇਰੇ ਸਾਹਮਣੇ ਖੜਾ ਇਸ ਵੇਲੇ।
ਬਾਪੂ, ਬਾਪੂ, ਲਿਖਿਆ ਕੀ ਹੈ?
ਹਾਂ ਪੁੱਤ, ਇਹ ਲਿਖਿਆ R O C K rock.
Rock?
Rock.
ਕਿਉਂ?
Rock, ਤੂੰ ਪੱਥਰਾਂ ਚੜ੍ਹ ਕੇ ਆਈ ਆ ਪੁੱਤ, ਤਾਂ ਕਰਕੇ।
ਉੱਤੇ ਕੀ ਲਿਖਿਆ ਫਿਰ?
ਰੌਕ ਉੱਤੇ ਨਹੀਂ ਪਤਾ ਕੀ ਆ, ਹੱਥ ਪਾਸੇ ਕਰ। ਗਲੈਮ, ਪਤਾ ਨਹੀਂ ਇਹਦਾ ਕੀ ਮਤਲਬ ਆ।
ਗਲੇ
ਰੌਕ ਲਿਖਿਆ ਹੋਇਆ ਬਸ।
ਹਾਂ।
ਸਮਾਂ ਸ਼ਾਮ ਦੇ ਪੰਜ ਵੱਜ ਗਏ। ਉੱਤੋਂ ਟਰੈਕ ਤੋਂ ਆ ਕੇ ਨਹਾ ਕੇ ਤਿਆਰ ਹੋ ਕੇ ਲੀੜੇ ਲੱਤੇ ਪਾ ਕੇ ਤੇ ਹੁਣ ਨਾਲ ਦੇ ਪਿੰਡ ਰੁਮਸੂ ਚੱਲੇ ਆ। ਹਿਮਾਚਲ ਦੇ ਲੋਕਾਂ ਦਾ ਇੱਥੇ ਇੱਕ ਮੇਲਾ ਲੱਗਦਾ, ਦੇਵੀ ਦੇਵਤਿਆਂ ਨੂੰ ਮੰਨਦੇ ਨੇ ਤੇ ਕੋਈ ਮੇਲਾ। ਸਾਰਾ ਪਰਿਵਾਰ ਜਿਹੜੇ ਘਰੇ ਰੁਕੇ ਹੋਏ ਆ ਬਾਈ ਮਿਹਰ ਚੰਦ ਹੋਣਾ ਦੇ, ਉਸੇ ਪਿੰਡ ਗਏ ਹੋਏ ਨੇ ਤੇ ਤੁਰ ਕੇ ਜਾਵਾਂਗੇ, ਨਾਲ ਦਾ ਪਿੰਡ ਹੀ ਆ, ਨੇੜੇ ਨੇੜੇ ਹੁੰਦੇ ਨੇ। ਜਾ ਕੇ ਮੇਲਾ ਦੇਖਦੇ ਆ ਆਪਾਂ ਹਿਮਾਚਲ ਦੇ ਪਿੰਡ ਦਾ। ਕਿਵੇਂ ਸੋਹਣਾ ਲੱਗਿਆ ਮੈਂ।
ਪਿੰਡ ਰੁਮਸੂ 'ਚ ਵੜਦੇ ਹੀ ਆ ਸਾਹਮਣੇ ਇੱਕ ਮੰਦਿਰ ਬਣਿਆ ਹੋਇਆ ਤੇ ਸਾਨੂੰ ਬਾਈ ਮਿਹਰ ਚੰਦ ਹੋਰਾਂ ਨੇ ਪਹਿਲਾਂ ਹੀ ਦੱਸਤਾ ਕਿ ਤੁਸੀਂ ਮੰਦਿਰ ਦੀ ਕਿਸੇ ਵੀ ਕੰਧ ਨੂੰ, ਇੱਟ ਨੂੰ ਹੱਥ ਨਹੀਂ ਲਾਉਣਾ ਤੇ ਇਹਨੂੰ ਬਹੁਤ ਪਵਿੱਤਰ ਮੰਨਦੇ ਆ ਤੇ ਬਾਹਰਲੇ ਬੰਦੇ ਦਾ ਛੋਹਣਾ ਮਾੜਾ ਮੰਨਿਆ ਜਾਂਦਾ।
ਸੇਬਾਂ ਦੇ ਦਰਖਤਾਂ 'ਚ ਘਿਰਿਆ ਇਹ ਘਰ ਹੈ ਬਾਈ ਮਿਹਰ ਚੰਦ ਹੋਣਾ ਦੇ ਸਹੁਰਿਆਂ ਦਾ, ਤੇ ਰਸੋਈ 'ਚ ਬਹਿ ਕੇ ਰੋਟੀ ਖਵਾਉਂਦੇ ਨੇ ਸਾਰਿਆਂ ਨੂੰ, ਖਾਣਾ ਦਾਣਾ, ਤੇ ਨਾਲ ਹੱਥ ਧੋਣੇ ਲਾਜ਼ਮੀ ਹੁੰਦੇ ਆ ਮੌਕੇ ਤੇ ਰੋਟੀ ਖਾਣ ਤੋਂ ਬਾਅਦ। ਇਹ ਚੰਗਾ ਮੰਨਿਆ ਜਾਂਦਾ, ਇਹ ਤੋਂ ਬਿਨਾਂ ਉੱਠਣ ਨਹੀਂ ਦਿੰਦੇ।
ਇਹ ਹਿਮਾਚਲ ਦੇ ਪਿੰਡਾਂ ਦੇ ਨਿੱਕੇ ਨਿੱਕੇ ਮੇਲੇ ਨੇ ਅਤੇ ਇਹਨਾਂ ਪਿੰਡਾਂ ਦੇ ਵਿੱਚ ਜਿਵੇਂ ਆਪਣੇ ਹੁੰਦੇ ਆ ਪੰਜਾਬ 'ਚ ਕਹਿ ਲਈਏ ਖੇਡਾਂ ਅਤੇ ਨਾਲ ਮਨੋਰੰਜਨ। ਪਹਾੜੀ ਲੋਕ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਇਕੱਠੇ ਹੁੰਦੇ ਆ ਅਤੇ ਸਹੁਰਿਆਂ ਤੋਂ ਕੁੜੀਆਂ ਆਪਦੇ ਪੇਕਿਆਂ ਨੂੰ ਮੁੜਦੀਆਂ ਇਹ ਮੇਲੇ ਨੂੰ ਦੇਖਣ ਵਾਸਤੇ। ਕਿਤੇ ਵਾਲੀਬਾਲ ਦੇ ਮੈਚ, ਕਬੱਡੀ ਦੇ ਮੈਚ ਅਤੇ ਇਹੋ ਜਿਹੇ ਰੰਗਾ ਰੰਗ ਪ੍ਰੋਗਰਾਮ ਇਹਨਾਂ ਮੇਲਿਆਂ ਦੇ ਵਿੱਚ ਪੇਸ਼ ਕਰਦੇ ਆ। ਸੋਹਣਾ ਸੀ ਮੇਲਾ ਇਹ ਅਤੇ ਬਹੁਤ ਸ਼ਾਨਦਾਰ ਰਿਹਾ ਪ੍ਰੋਗਰਾਮ ਇਹ। ਕਿੱਧਰ ਜਲੇਬੀਆਂ ਕੱਢਦੇ ਆ, ਖਿਡੌਣੇ ਵੇਚਣ ਵਾਲੇ ਬੈਠੇ ਆ, ਸਾਰੇ ਕਾਸੇ ਵਾਲਾ ਮਾਹੌਲ ਇੱਥੇ ਇੱਕ ਨੰਬਰ ਸੀ।
जिन भी सदस्यों की ड्यूटी मंच के पास लगी हुई है तो वो जल्द से जल्द मंच पे आ जाए, क्योंकि कुछ ही क्षणों में हमारे बीच में इस मेला कसेनी के जो मुख्य अतिथि महोदय जी आने वाले हैं। तो मेरा सभी युवक मंडल के सदस्यों से।
ਠੀਕ ਹੈ ਜੀ, ਕਿਤਨੇ ਪੈਸੇ? ਪੱਚੀ ਰੁਪਏ। ਹਾਂਜੀ, ਖੁਸ਼? ਚਲੋ, ਉਹ ਛਾਲਾਂ ਤਾਂ ਨਹੀਂ ਮਾਰਨੀਆਂ? ਨਹੀਂ, ਘਰੇ ਚੱਲਦੇ ਹਾਂ, ਥੱਕਿਆ ਹੋਇਆ ਪੁੱਤ ਤੂੰ।
ਮੈਨੂੰ ਝਾੜੂ ਵੀ ਮਾਰਨੀ ਹੋਣੀ।
ਨਹੀਂ ਨਹੀਂ, ਹੁਣ ਨਹੀਂ। ਇੱਥੋਂ ਦੇ ਖੇਡ ਮੇਲਿਆਂ 'ਤੇ ਖੇਡੀ ਜਾਂਦੀ ਹੈ ਨੈਸ਼ਨਲ ਸਟਾਈਲ। ਆਪਣੇ ਪੰਜਾਬ 'ਚ ਥਾਂ ਵੱਧ ਹੁੰਦਾ ਜਾਂ ਕਹਿ ਲਈਏ ਆਪਣੇ ਸਰਕਲ ਵਾਲੀ ਕਬੱਡੀ ਚੱਲਦੀ ਆ। ਇੰਨੇ ਕੁ ਇਹਨਾਂ ਦੇ ਦਰਸ਼ਕ ਨੇ। ਇਹ ਪਿੰਡ ਦਾ ਖੇਡ ਮੇਲਾ ਅਤੇ ਪਿੰਡਾਂ ਦੇ ਵਿੱਚ ਇਹੋ ਜਿਹੇ ਖੇਡ ਮੇਲੇ ਦੇਵੀ ਦੇਵਤਿਆਂ ਦੇ ਨਾਂ 'ਤੇ ਜਿਹੜੇ ਬਣੇ ਹੋਏ ਮੰਦਰ ਆ, ਉੱਥੇ ਹੁੰਦੇ ਰਹਿੰਦੇ ਨੇ। ਆ ਜੀ ਮੇਰੇ ਕੋਲੇ ਆ। ਚੈੱਕ।
ਪਿਛਲੇ ਦਿਨੀ Chandarkhani trek ਕਰਕੇ ਆਏ ਆ ਪਰਿਵਾਰ ਨਾਲ, ਤੇ ਇਹ ਟਰੈਕ ਤੇ ਖਰਚਾ ਕਿੰਨਾ ਆਉਂਦਾ? ਇਹ ਟਰੈਕ ਤੇ ਖਰਚਾ ਆਉਂਦਾ, ਜਿਹੜਾ ਨਾਲ ਗਾਈਡ ਜਾਂਦਾ ਉਹ ਦੋ ਹਜ਼ਾਰ ਰੁਪਈਆ ਇੱਕ ਦਿਨ ਦਾ ਲੈਂਦਾ। ਤਿੰਨ ਦਿਨਾਂ ਦੇ ਵਿੱਚ ਟਰੈਕ ਹੋ ਜਾਂਦਾ ਤਾਂ ਮੰਨ ਲਓ ਵੀ ਛੇ ਹਜ਼ਾਰ ਰੁਪਈਆ ਉਹਦਾ। ਜੇ ਨਾਲ ਆਪਾਂ ਪੋਰਟਰ ਲੈਂਦੇ ਆ ਤਾਂ ਪੋਰਟਰ ਲੈਂਦਾ ਪੰਦਰਾਂ ਸੌ ਰੁਪਈਆ ਦਿਨ ਦਾ। ਕਹਿਣ ਦਾ ਭਾਵ ਵੀ ਇਹ ਟਰੈਕ ਦਾ ਖਰਚਾ ਦਸ ਹਜ਼ਾਰ ਰੁਪਈਆ ਪੈਂਦਾ ਆਪਾਂ ਨੂੰ। ਕੰਪਨੀਆਂ ਇਹ ਟਰੈਕ ਕਰਵਾਉਂਦੀਆਂ ਦਸ ਹਜ਼ਾਰ ਪ੍ਰਤੀ ਬੰਦਾ। ਜੇ ਇੱਕ ਪਰਿਵਾਰ ਟਰੈਕ ਕਰਦਾ ਤਾਂ ਇੱਕ ਪਰਿਵਾਰ ਦਾ ਇਹ ਟਰੈਕ ਸਾਰੇ ਦਾ ਸਿਰਫ ਦਸ ਹਜ਼ਾਰ ਰੁਪਏ ਦੇ ਵਿੱਚ ਹੋ ਜਾਂਦਾ। ਦਸ ਗਿਆਰਾਂ ਹਜ਼ਾਰ ਲੱਖ ਰੱਖ ਲਈਏ ਆਪਾਂ, ਖਰਚਾ ਖੁਰਚਾ ਪਾ ਕੇ ਇੰਨੇ ਕੁ ਰੁਪਈਏ ਲੱਗਦੇ ਆ। ਜੇ ਤਿੰਨ ਚਾਰ ਪਰਿਵਾਰ ਇਕੱਠੇ ਹੋ ਜਾਣਗੇ ਤਾਂ ਇਹ ਖਰਚਾ ਹੋਰ ਵੀ ਵੰਡਿਆ ਜਾਊਗਾ, ਗਾਈਡ ਵਾਲਾ ਖਰਚਾ ਵੰਡਿਆ ਜਾਊਗਾ। ਸੋ ਇੱਕ ਬੜਾ ਇੱਕ ਸਸਤਾ ਜਿਹਾ ਸਾਧਨ, ਸਸਤਾ ਜਿਹਾ ਢੰਗ ਆ ਇਹ ਮਨਾਲੀ ਦੇ ਨੇੜੇ ਇੱਕ ਸੋਹਣੇ ਪਹਾੜਾਂ ਨੂੰ ਘੁੰਮਣ ਦਾ, ਸ਼ਾਂਤ ਜਗ੍ਹਾ ਤੇ ਜਾਣ ਦਾ। ਤੁਸੀਂ ਤਿੰਨ ਚਾਰ ਪਰਿਵਾਰ ਆਉਣੇ ਹੋ, ਤੁਹਾਡੇ ਲਈ ਕੈਂਪਿੰਗ ਦਾ, ਖਾਣ ਪੀਣ ਦਾ ਸਾਰਾ ਹੱਲ ਉਹ ਬਾਈ ਕਰਕੇ ਦੇਣਗੇ ਤੇ ਤੁਸੀਂ ਇਹ ਟਰੈਕ ਉਹਨਾਂ ਨਾਲ ਕਰ ਸਕਦੇ ਹੋ। ਬਹੁਤ ਸਸਤਾ ਪਊਗਾ, ਰੀਜ਼ਨੇਬਲ ਪ੍ਰਾਈਸਸ। ਜਿਵੇਂ ਪਹਿਲਾਂ ਗੱਲ ਕੀਤੀ ਹੈ, ਇੰਡੀਆ ਹੈਕਸ ਵਰਗੀਆਂ ਕੰਪਨੀਆਂ ਇਸ ਟਰੈਕ ਨੂੰ ਕਰਵਾਉਣ ਦਾ ਦਸ ਹਜ਼ਾਰ ਪ੍ਰਤੀ ਬੰਦਾ ਲੈਂਦੀਆਂ ਨੇ। ਤੇ ਮਿਲਦੇ ਆਪਾਂ ਅੱਜ ਦੀ ਵੀਡੀਓ 'ਚ, ਥੋੜਾ ਬੜਾ ਸਫ਼ਰ ਕਰਦੇ ਹਾਂ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ। ਇਹ ਦਰਿਆ ਬਿਆਸ ਦੇ ਕੰਢੇ ਤੇ ਖੜੇ ਆ, ਤੇ ਇਧਰਲੇ ਪਾਸੇ ਸਾਹਮਣੇ ਉਹ ਸੜਕ ਵਗਦੀ ਆ ਚੰਡੀਗੜ੍ਹ ਮਨਾਲੀ ਹਾਈਵੇ, ਜਿੱਥੇ ਅੱਜ ਕੱਲ ਆਪਣੇ ਸਾਰੇ ਮੈਦਾਨੀ ਇਲਾਕਿਆਂ ਵੱਲੋਂ ਆਏ ਲੋਕ ਘੁੰਮਣ ਨਿਕਲੇ ਹੋਏ ਮਨਾਲੀ ਵੱਲ ਨੂੰ, ਲੱਦਾਖ ਵੱਲ ਨੂੰ ਵੀ ਜਾਂਦਾ ਰਾਹ। ਤੇ ਦਰਿਆ ਬਿਆਸ, ਦਰਿਆ ਬਿਆਸ ਦੇ ਵਿੱਚ ਇਸ ਵੇਲੇ ਇੰਨਾ ਇੱਕ ਪਾਣੀ ਵਗਦਾ ਤੇ ਰਾਫਟਿੰਗ, ਜਿੱਥੇ ਕਿਤੇ ਪਾਣੀ ਵਗਦਾ ਹੁੰਦਾ ਇਹੋ ਜਿਹਾ, ਉੱਤਰਾਖੰਡ ਹੋਵੇ, ਲੱਦਾਖ ਦਾ ਇਲਾਕਾ, ਉੱਥੇ ਵੀ ਕਈ ਰਾਫਟਿੰਗ ਕਰਾਉਂਦੇ ਆ ਤੇ ਇੱਥੇ ਵੀ। ਮੀਂਹਾਂ ਦੀ ਰੁੱਤ ਤੋਂ ਪਹਿਲਾਂ ਪਹਿਲਾਂ ਦਰਿਆ ਬਿਆਸ ਦੇ ਵਿੱਚ ਇੰਨਾ ਕੁ ਪਾਣੀ ਆ। ਜਿਵੇਂ ਜਿਵੇਂ ਇਹ ਮੀਂਹ ਪੈਣਗੇ ਪਾਣੀ ਵਧੀ ਜਾਣਾ।